ਤੇਰੇ ਮੰਦਰਾਂ 'ਚ ਢੋਲ ਵੱਜਦੇ।
ਬਹੁਤ ਛਬੀਲ ਪੀਣ ਲੱਗੇ ਆ, ਬਹੁਤ ਜ਼ਿਆਦਾ ਗਰਮੀ ਹੈਗੀ ਆ। ਸੋ ਲੋ ਜੀ, ਫੇਰ ਧਿਆਨਪੁਰ ਧਾਮ ਪਲ ਚੈੱਕ ਕਰੋ ਕਿੰਨੇ ਘੈਂਟ ਆ। ਸਾਹਮਣੇ ਡੋਲੀ ਲਾਲ ਗਲਾਸ ਫੜ ਕੇ ਨਾਲ ਹੀ ਸਾਈਡ ਤੇ ਹੋ ਗਿਆ ਇਹ। ਸਤਿਗੁਰ bawa lal ਦਿਆਲ ਮਹਾਰਾਜ ਕੀ। ਜ਼ਿਆਦਾ ਸੰਗਤ ਆਈ ਹੋਈ ਹੈ ਸ੍ਰੀ ਧਿਆਨਪੁਰ ਧਾਮ ਦੂਜ ਤੇ। ਸਤਿਗੁਰ ਬਾਬਾ ਸ਼੍ਰੀ ਲਾਲ ਦਿਆਲ ਮਹਾਰਾਜ ਕੀ। ਟੀ-ਸ਼ਰਟ ਪੂਰੀ ਗਿੱਲੀ ਹੋਈ ਹੈ, ਪ੍ਰਸ਼ਾਦਾ ਛਕਦੇ ਹੁਣ ਆ ਵੀ ਛਕਣ ਦੇ ਛੋਟੇ ਭਰਾ। ਯਾਰ ਗਰਮੀ ਬਹੁਤ ਜ਼ਿਆਦਾ ਹੈਗੀ ਆ, ਵੇਖੋ। ਜੀ ਸ੍ਰੀ bawa lal ji ਦੇ ਭਜਨ ਦੇ ਗੁਣ। ਸਾਡੀ ਕਿਲਾ ਲਾਲ ਸਿੰਘ ਪਹੁੰਚ ਚੁੱਕੀ ਹੈ। ਆ ਵੇਖੋ ਕੀ ਬਣਦਾ ਪਿਆ ਜੀ ਇੱਥੇ। ਸ਼ਾਮ ਲਾਲ ਜੀ ਕਿੱਥੇ ਲਾਈਨ ਚ ਵੜ ਗਏ ਨਿਕਲ ਗਏ। ਕਿ ਆਪਾਂ ਆਪਣੇ ਬਟਾਲਾ ਸ਼ਹਿਰ। ਜੈ ਸ਼੍ਰੀ bawa lal ji. ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਵਲੋਗ 'ਚ ਸਵਾਗਤ ਹੈ ਤੁਹਾਡਾ। ਤੇ ਆਪਾਂ ਇੱਕ ਵਾਰ ਫਿਰ ਜਾ ਰਹੇ ਹਾਂ ਸ਼੍ਰੀ ਧਿਆਨਪੁਰ ਧਾਮ, ਜੋ ਕਿ ਹਰ ਮਹੀਨੇ ਦੂਜ ਤੇ ਬੱਸ ਜਾਂਦੀ ਹੈ। ਸੋ ਫਾਈਨਲੀ ਹੋਈ ਆ ਸੂਰਜ ਤੇ ਆ ਬਾਈ ਵੀ ਆ ਚੁੱਕੇ, ਅਖਿਲ ਵੀ ਤੇ ਇੱਧਰ ਅਮਰ ਵੀਰਾ ਵੀ ਆ ਚੁੱਕਿਆ ਵਾ। ਬਾਕੀ ਸਾਰੀ ਸੰਗਤ ਬਹਿ ਚੁੱਕੀ ਹੈ ਬੱਸ 'ਚ। ਤੇ ਲੋ ਜੀ, ਗਾਂਧੀ ਚੌਂਕ ਦੇਖੋ ਕਿੱਦਾਂ ਰੌਣਕ ਲੱਗੀ ਹੋਈ ਹੈ ਸਬਜ਼ੀ ਮੰਡੀ ਦੀ।
ਗੁਰੂ ਹਮਾਰੇ।
ਸਲੋ ਜੀ, ਬੱਸ ਸਾਡੀ ਪੈਟਰੋਲ ਪੰਪ ਤੇ ਰੁਕੀ ਹੈ। ਪ੍ਰੇਮੀ ਨੇ ਛੋਟੇ ਵੱਡੇ ਸਾਡੇ ਵੀਰ ਭਰਾ। ਇਸ ਵਾਰ ਫਿਰ ਮੈਂ ਸੈਕਿੰਡ ਟਾਈਮ ਜਾ ਰਿਹਾ ਦੂਜ ਤੇ। ਤੇ ਬਟਾਲੋ ਹਰ ਮਹੀਨੇ ਦੂਜ ਤੇ ਬੱਸ ਜਾਂਦੀ ਆ, ਉਹ ਵੀ ਫ੍ਰੀ ਆਫ ਕੋਸਟ, ਚਾਰ ਪੰਜ ਥਾਵਾਂ ਤੋਂ ਜਾਂਦੀ ਹੈ। ਤੇ ਸਾਡੀ ਜਿਹੜੀ ਬੱਸ ਆ, ਮੋਹਣੀਆ ਮੁਹੱਲਾ ਨੀਅਰ ਸ਼੍ਰੀ bawa lal ji ਦਾ ਜਿਹੜਾ ਮੰਦਿਰ ਆ, ਉੱਥੋਂ ਜਾਂਦੀ ਹੈ। ਤੇ ਬਾਕੀ ਸਾਰੇ ਪ੍ਰੇਮੀ ਦੇਖੋ, ਜਿੰਨੇ ਵੀ ਵੀਰ ਭੈਣ ਭਰਾ ਸਾਰੇ। ਬਾਬਾ ਸ਼੍ਰੀ ਲਾਲ ਦਿਆਲ ਮਹਾਰਾਜ ਕੀ, ਬੋਲ ਸ਼ੰਕਰ ਭਗਵਾਨ ਕੀ। ਸਹਿਜ ਵੀਰ ਵੀ ਜਾ ਰਹੇ। ਕੀ ਆ ਤੇਰਾ ਨਾਮ ਕਿਆ ਹੈ? ਦਾਨਿਸ਼। ਲੋ ਜੀ, ਬਾਕੀ ਗਰਮੀ ਬਹੁਤ ਆ, ਬੱਸ 'ਚ ਫੇਰ ਬਹਿਣ ਲੱਗੇ ਆ। ਬਹਿ ਗਏ, ਚੱਲੋ। ਜੈ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ। ਕਿਲਾ ਲਾਲ ਸਿੰਘ ਪਹੁੰਚ ਚੁੱਕੀ ਹੈ। ਸੋ ਹੁਣ ਤੁਹਾਨੂੰ ਪੂਰੀ ਚਕਾਚਕ ਪਾਣੀ ਭਰਿਆ ਹੈ, ਦੇਖੋ।
ਦੀ ਨਹਿਰ
ਹੋਰ ਸਾਹਿਲ ਭਾਈ, ਠੀਕ ਠਾਕ ਜੀ? ਸਾਡੀ ਕੋਟਲੀ ਪਹੁੰਚ ਚੁੱਕੀ ਹੈ। ਆਪਾਂ ਪਹੁੰਚ ਚੁੱਕੇ ਹਾਂ ਸ਼੍ਰੀ ਧਿਆਨਪੁਰ ਧਾਮ ਹੈ, ਧਿਆਨਪੁਰ ਧਾਮ ਦਾ ਬੱਸ ਸਟੈਂਡ ਆ, ਧਿਆਨਪੁਰ ਦਾ ਬੱਸ ਅੱਡਾ ਵਾ। ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਬੱਸ ਸਾਡੀ ਲੱਗਦੀ ਪਈ ਆ ਬਿਲਕੁਲ ਸਾਈਡ ਤੇ। ਹਾਂ ਹਾਂਜੀ, ਕਿੱਥੇ ਪਹੁੰਚੇ ਆ?
ਭਾਈ, ਆਪਾਂ ਧਿਆਨਪੁਰ ਪਹੁੰਚ ਚੁੱਕੇ ਹਾਂ।
ਸੋਨੇ ਛੋਟੇ ਵੱਡੇ ਵੀਰ ਭਰਾ ਪਹੁੰਚ ਚੁੱਕੇ ਨੇ। ਹੁਣ ਆਪਾਂ ਜਾ ਰਹੇ ਹਾਂ ਅੰਦਰ ਧਿਆਨਪੁਰ ਧਾਮ, ਤੁਹਾਨੂੰ ਦਰਸ਼ਨ ਕਰਾਣੇ ਆ ਮਹਾਰਾਜ ਦੇ। ਠੀਕ ਆ ਮੇਰਾ ਭਰਾ। ਸੋ ਲਓ ਜੀ, ਬਾਕੀ ਹੁਣ ਬੱਸ ਚੋਂ ਸਾਰੇ ਭਗਤ ਉਤਰਨ ਲੱਗੇ ਆ ਥੱਲੇ, ਹਨਾ? ਬੋਲ ਜੈ ਸ਼੍ਰੀ bawa lal ji. ਇੱਥੇ ਵੇਖੋ, ਧਿਆਨਪੁਰ ਧਾਮ ਦੇ ਬਾਹਰ ਸਬਜ਼ੀ ਲੱਗੀ ਹੋਈ ਆ, ਛੋਟਾ ਜਿਹਾ ਬਾਜ਼ਾਰ ਆ।
ਸੋ ਲੋ ਜੀ, ਫੇਰ ਧਿਆਨਪੁਰ ਧਾਮ ਪਹੁੰਚ ਚੁੱਕੇ ਹਾਂ। ਦੇਖੋ ਗੇਟ ਧਿਆਨਪੁਰ ਧਾਮ ਦਾ ਬਾਜ਼ਾਰ, ਟੋਇਸ ਵਗੈਰਾ ਲੱਗੇ ਹੋਏ ਨੇ, ਮਠਾਈ ਦੀਆਂ ਦੁਕਾਨਾਂ ਨੇ ਇੱਧਰ। ਆਹ ਦੇਖੋ ਟੋਇਸ ਬੱਚਿਆਂ ਲਈ, ਤੇ ਇੱਥੇ ਤੁਸੀਂ ਆਪਣਾ ਪ੍ਰਸ਼ਾਦ ਵਗੈਰਾ ਵੀ ਲੈ ਕੇ ਜਾ ਸਕਦੇ ਹੋ। ਤੇ ਯਾਰ ਐਪਲ ਚੈੱਕ ਕਰੋ ਕਿੰਨੇ ਘੈਂਟ ਆ, ਕਸ਼ਮੀਰ ਦੇ ਆ।
ਨਹੀਂ, ਬਾਹਰ ਦੇ।
ਆ ਦੇਖੋ ਬਾਹਰ ਦੇ ਸਾਰੇ ਐਪਲ ਦੇਖਣ ਚ।
ਘੈਂਟ ਲੱਗਣ ਦੇ।
ਸੋ ਆ ਨਾਲ ਹੀ ਮਠਾਈ ਦੀ ਦੁਕਾਨ ਆ, ਇੱਥੇ ਤੁਸੀਂ ਆਪਣਾ ਪ੍ਰਸ਼ਾਦ ਵਗੈਰਾ ਵੀ ਲੈ ਕੇ ਜਾ ਸਕਦੇ ਹੋ।
bawa lal ਦਿਆਲ ਮਹਾਰਾਜ ਕੀ।
ਤੇ ਇੱਥੇ ਦੇਖੋ ਸਾਰੇ ਸੇਵਾ ਕਰਦੇ ਪਏ ਨੇ। ਬਸ ਲੱਗੀ ਆ, ਸ਼ਾਮ ਲਾਲ ਸ਼ਬੀਲ ਨੂੰ ਹੱਲਾ ਬੋਲਣ ਲੱਗਾ। ਲੋ ਸ਼ਾਮ ਨੇ ਡੋਲੀ ਲਾਲ ਗਲਾਸ ਫੜ ਕੇ ਨਾਲ ਹੀ ਸਾਈਡ ਤੇ ਹੋ ਗਿਆ ਇਹ। ਲੋ ਜੀ, ਗਰਮੀ ਬਹੁਤ ਹੈ, ਸ਼ਬੀਲ ਪੀਣ ਲੱਗਿਆ। ਇੱਧਰ ਟਮਾਰੇ ਜੋੜੇ ਆਪਾਂ ਇੱਥੇ ਲਾ ਚੱਲੇ ਆ ਤੇ ਆ ਵੇਖ ਲੋ ਜੋੜੇ ਆਪਣੇ ਜੋੜੇ ਘਰ ਨਹੀਂ ਜਮਾ ਕਰਾਏ, ਇੱਥੇ ਲਾਤੇ ਆ, ਕਿਉਂਕਿ ਜਾਂਦੇ ਬਾਕੀ ਨਾ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ ਆ। ਤੇ ਹੁਣ ਜਾਂਦੇ ਆ, ਸਭ ਤੋਂ ਪਹਿਲਾਂ ਆਪਣਾ ਯਾਰ ਫੇਰ ਕਵਰ ਕਰਦੇ ਆ।
ਆਪਾਂ ਆਪਣੇ ਸਿਰ ਤੇ ਰੁਮਾਲ ਬੰਨਣ ਲੱਗੇ ਆ।
ਚਲੋ ਜੀ, ਹੁਣ ਉੱਪਰ ਦਰਸ਼ਨ ਕਰਨ ਚੱਲੇ ਆ। ਤੇ ਹੁਣ ਮੈਂ ਸੀੜੀਆਂ ਚੜ੍ਹ ਕੇ ਉੱਪਰ ਜਾ ਰਿਹਾ ਤੇ ਦਰਸ਼ਨ ਕਰਦੇ ਆ ਤੇ ਮਹਾਰਾਜ ਦੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਸੰਗਤਾਂ ਛਕ ਰਹੀਆਂ ਨੇ ਪ੍ਰਸ਼ਾਦ। ਚਲੋ ਜੀ, ਅੱਜ ਬਹੁਤ ਜ਼ਿਆਦਾ ਸੰਗਤ ਆਈ ਹੋਈ ਆ। ਦੇਖੋ ਤੇ ਬਾਬੀ ਨੂੰ ਉਡੀਕਦੇ ਪਏ ਆ, ਅਭੀ ਪਿਛਲੀ ਬੱਸ 'ਚ ਆਣ ਡਿਆ।
ਮਹਾਰਾਜ ਕੀ ਜੈ। ਤਿਲਕਾਂ ਵਾਲੇ ਗੁਰੂ ਮਹਾਰਾਜ ਜੀ ਤੁਹਾਡੀ ਸਦਾ। ਬੇਟੀ bawa lal ji ਮਹਾਰਾਜ ਜੀ ਤੇ ਆਈ ਹੋਏ ਸ਼ੰਕਰ ਭੋਲੇ। ਭੋਲਿਆ ਸਭ ਮੰਗਣ ਨੂੰ ਆਉਂਦੇ। bawa lal ji ਦਾ, ਸੱਚੀ ਸਰਕਾਰ ਕੀ।
ਲੋ ਜੀ, ਅਭੀ ਆ ਗਿਆ ਦੂਜੀ ਬੱਸ 'ਚ।
ਪਰ ਇਹਨਾਂ ਨੇ ਬੜੀ ਬੜੀ ਮਾੜੀ ਕੀਤੀ ਕਹਿਣੀ ਏ।
ਧੋਖਾ ਕੀਤੀ ਆ ਸ਼ਾਮ ਲਾਲ ਨੇ ਧੋਖਾ ਕਰਤਾ ਇਹਦੇ ਨਾਲ। ਭਗਤ ਦਰਸ਼ਨ ਕਰ ਰਹੇ ਨੇ।
ਬਹੁਤ ਜ਼ਿਆਦਾ ਸੰਗਤ ਆਈ ਹੋਈ ਹੈ ਸ਼੍ਰੀ ਧਿਆਨਪੁਰ ਧਾਮ। ਕਰ ਰਹੇ ਆ ਹੁਣ ਆਪਾਂ ਲੰਗਰ ਹਾਲ 'ਚ ਜਾ ਰਹੇ ਆ ਪ੍ਰਸ਼ਾਦਾ ਛਕਣ। ਧਾਮ ਦਾ ਲੰਗਰ ਹਾਲ ਆ। jai bawa lal ji. ਚਲੋ ਜੀ, ਆਏ ਧਿਆਨਪੁਰ ਧਾਮ ਦਾ ਲੰਗਰ ਹਾਲ ਤੇ ਸਭ ਤੋਂ ਪਹਿਲਾਂ ਇੱਥੋਂ ਆਪਾਂ ਥਾਲੀਆਂ ਲਵਾਂਗੇ। ਲੋ ਜੀ, ਥਾਲੀ ਆਪਣੀ ਮਿਲ ਚੁੱਕੀ ਆ। ਹੁਣ ਪ੍ਰਸ਼ਾਦਾ ਛਕਣ ਲੱਗੇ ਆਪਾਂ। ਪ੍ਰਸ਼ਾਦਾ ਛਕਣ ਤੋਂ ਬਾਅਦ ਸੰਗਤ ਜਲ ਇੱਥੋਂ ਛਕਦੀ ਆ। ਲੋ ਜੀ, ਲੰਗਰ ਆ ਚੁੱਕਿਆ ਹੈ। ਬਹੁਤ ਜ਼ਿਆਦਾ ਗਰਮੀ ਹੈਗੀ ਆ।
ਜੇ ਪਤਾ ਹੁੰਦਾ ਗਰਮੀ ਇੰਨੀ ਆ ਤੇ ਮੈਂ ਪਹਿਲਾਂ ਟਾਈਮ ਨਾਲ ਆਇਆ ਤੇ ਆਣਾ ਮੱਥਾ ਟੇਕ।
ਆ ਵੇਲੋ, ਟੀ-ਸ਼ਰਟ ਪੂਰੀ ਗਿੱਲੀ ਹੋਈ ਹੈ। ਪ੍ਰਸ਼ਾਦਾ ਛਕਦੇ ਹੁਣ ਆ ਵੀ ਛਕਣ ਦੇ ਛੋਟੇ ਭਰਾ। ਇੱਥੇ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਵਾ। ਕਿੱਥੋਂ ਦੇ ਹੋ? ਧਿਆਨਪੁਰ ਦੇ ਆ? ਬਾਈ ਨਹੀਂ, ਧਿਆਨਪੁਰ ਦੇ ਹੀ ਆ ਵੇਖੋ।
bawa lal ਦਿਆਲ ਮਹਾਰਾਜ ਦੀਰਘਾਯੂ ਵਾਸਤੇ ਸਭ ਕਸ਼ਟ ਦੂਰ ਕਰਨੇ, ਅੰਗ ਸੰਗ ਰਹਿ ਕੇ ਰੱਖਿਆ ਕਰਨੀ ਆ। ਜੋ ਜੋ ਸੰਗਤ ਜੋ ਜੋ ਆਸਾਂ ਲੈ ਕੇ ਆਈਆਂ ਨੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਕਿਰਪਾ ਦਾ ਹੱਥ ਰੱਖਣਾ। ਜੋ ਬੋਲੇ ਸੋ ਨਿਰਭੈ। ਬੋਲ ਸਤਿਗੁਰੂ ਬਾਬਾ ਅਗਲੇ ਦੋ।
ਗਰਮੀ ਬਹੁਤ ਜ਼ਿਆਦਾ ਹੈਗੀ ਆ, ਵੇਖੋ ਇੱਧਰ ਵੇਖੋ।
ਸਭ ਤੋਂ ਵੱਡੀ ਨਿਸ਼ਾਨੀ ਬਣ ਜਾਂਦੀ ਏ ਜੋਤੀ। ਆਓ ਸਾਰੇ ਨੱਚੀਏ ਵੀ ਆਓ ਸਾਰੇ ਨੱਚੀਏ।
ਆਈ ਹੋਈ ਹੈ ਸ਼੍ਰੀ ਧਿਆਨਪੁਰ ਧਾਮ ਦੂਜ ਤੇ। ਦੇਖੋ ਕਿੰਨੀ ਸੰਗਤ ਲੱਗੀ ਹੋਈ ਹੈ। bawa lal ji ਦੇ ਪ੍ਰੇਮੀ ਸ਼ਾਮ ਲਾਲ ਜੀ ਇੱਥੇ ਨੇ। ਬੋਲ ਸਾਚੇ ਦਰਬਾਰ ਕੀ ਜੈ। ਰਹਿਣ ਦੇ, ਛੱਡ ਦੇ, ਛੱਡ ਦੇ। ਆ ਵੇਖੋ ਯਾਰ, ਕਿੱਦਾਂ ਧੱਕਾ ਮੁੱਕੀ ਕਰਦੇ ਪਏ ਨੇ। ਸ਼ਾਮ ਲਾਲ ਜੀ ਕਿੱਧਰ ਲਾਈਨ ਜੋੜ ਕੇ ਨਿਕਲ ਗਏ।
ਇਹ ਸੱਟ ਵੇੜ ਲਵਾ ਲੈਣੀ ਇਹਨਾਂ ਨੇ।
ਦਰਸ਼ਨ ਕਰ ਲਿਆ, so now we are going to get back to ਹੁਣ ਜਾ ਰਹੇ ਆ ਵਾਪਸੀ। ਤੇ ਬਾਕੀ ਸੰਗਤ ਤੇ ਬਹੁਤ ਜ਼ਿਆਦਾ ਹੈਗੀ ਸੀ, ਪਰ ਯਾਰ ਤੇ ਕੋਈ ਡਿਸਪਲਿਨ ਨਹੀਂ ਹੈਗਾ ਮੱਥਾ ਟੇਕਣ ਦਾ। ਦੇਖੋ ਤੁਸੀਂ ਵੀਡੀਓ ਵਿੱਚ ਕਿੱਦਾਂ ਉੱਪਰ ਉੱਪਰ ਚੜਨ ਦੇ ਸੀ।
ਘਰ ਆ ਹੈਗਾ ਵਾ, ਪਰ ਆਪਾਂ ਇੱਥੇ ਡਿਪੋਜ਼ਿਟ ਨਹੀਂ ਕਰਾਇਆ। ਸ਼ਾਮ ਲਾਲ ਨੇ ਸੀਕ੍ਰੇਟ ਰੱਖਿਆ। ਘਰ ਆ ਜੀ ਇੱਥੇ ਸਿੰਪਲ ਸੋਬਰ, ਆਪਣੀ ਚੱਪਲ ਆ ਪਈ ਆ, ਪਾ ਲਈ ਆ। ਅਭੀ ਦੇਖੋ ਇੰਨੀ ਗਰਮੀ ਦੇ ਵਿੱਚ ਬੂਟ ਪਾ ਕੇ ਆ ਰਹਾ ਜਾ ਭਰਾ।
ਮਾਮਾ ਮੈਨੂੰ ਪੁੱਛੋ ਸੀ ਚੱਪਲ ਪਾਣੀ।
ਤੇ ਚੱਲਿਆ ਓਏ, ਬੂਟ ਪਾ ਕੇ ਆ ਰਹੀ ਆ ਦੇਖੋ।
ਇਹਨਾਂ ਨੇ ਮੈਨੂੰ ਦੱਸਿਆ ਨਹੀਂ ਚੱਪਲ ਪਾਣੀ ਆ।
ਓਏ ਜਾ ਓਏ, ਬਾਕੀ ਵੇਖੋ ਸਾਰੇ ਚੱਪਲ ਪਾ ਕੇ ਆਏ। ਸ਼ਾਮ ਲਾਲ ਜੀ ਥੱਕ ਚੁੱਕੇ, ਇੱਥੇ ਬਹਿ ਚੁੱਕੇ ਨੇ ਰੇਲ ਗੱਡੀ ਤੇ। ਸੋ ਬਾਈ ਨੂੰ ਤੁਸੀਂ ਮੇਰੇ ਪਹਿਲੇ ਵਲੋਗ 'ਚ ਵੀ ਵੇਖਿਆ ਨਾ। ਤੇ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਪ੍ਰਦੀਪ ਸਿੰਘ।
ਪ੍ਰਦੀਪ ਸਿੰਘ ਭਾਈ ਬਹੁਤ ਵਧੀਆ ਮੱਕੀ ਸ਼੍ਰੀ bawa lal ji ਦੇ ਭਜਨ ਦੇ ਗੁਣਗਾਨ ਕਰਦੇ ਨੇ ਤੇ ਬਹੁਤ ਵਧੀਆ ਲੱਗਿਆ ਭਾਈ ਨੂੰ ਮਿਲ ਕੇ। ਤੇ ਬਹੁਤ ਬਹੁਤ thank you ਭਾਈ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਮਹਾਰਾਜ ਤੁਹਾਨੂੰ ਬਾਬਾ ਸ਼ਹੀਦਾਂ ਵਾਲਾ ਚੜ੍ਹਦੀ ਕਲਾ ਰੱਖੇ।
jai shri bawa lal ji, ਜੈ
ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਲੋ ਜੀ, ਆਪਾਂ ਹੁਣ ਜਾ ਰਹੇ ਹਾਂ ਵਾਪਸੀ, ਦਰਸ਼ਨ ਮੇਲੇ ਕਰ ਲਿਆ, ਠੀਕ ਆ। ਸੋ ਆ ਸਾਹਮਣੇ ਗੇਟ ਆ, ਹੁਣ ਆਪਾਂ ਆਪਣੀ ਬੱਸ 'ਤੇ ਬੈਠਣ ਲੱਗੇ ਆ ਜਾ ਕੇ। ਭਰਾ ਹੁਣੀ ਚੜ੍ਹਨ ਲੱਗੇ ਆ ਬੱਸ, ਸੋ ਚੱਲਣ ਲੱਗੇ ਆਪਾਂ ਚਿੱਟਾ। ਚਲੋ ਜੀ, ਸਾਡੀ ਹੁਣ ਵਾਪਸੀ ਦੀ ਤਿਆਰੀ ਆ। ਸਾਰੀਆਂ ਸੰਗਤਾਂ ਬੱਸ 'ਚ ਬੈਠ ਚੁੱਕੀਆਂ ਤੇ ਹੁਣ ਆਪਾਂ ਜਾ ਰਹੇ ਹਾਂ ਵਾਪਸੀ। ਗਰਮੀ ਨਾਲ ਦੇਖੋ ਕਿੱਦਾਂ ਕੀ ਹਾਲ ਹੋਇਆ ਪਿਆ ਸਾਡੀ ਸੰਗਤਾਂ ਦਾ, ਬਹੁਤ ਜ਼ਿਆਦਾ ਸਫੋਕੇਸ਼ਨ ਹੀ। ਬੋਲ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਕੀ। ਕਰਨ ਲੱਗੇ ਆ, ਲੈ ਚੱਲ। ਲੋ ਜੀ, ਗਾਂਧੀ ਚੌਂਕ ਪਹੁੰਚ ਚੁੱਕੇ ਆ। ਅੱਧੇ ਘੰਟੇ 'ਚ ਬਾਈ ਨੇ ਬੱਸ ਲਾਤੀ ਆ ਬਟਾਲੇ। ਲੋ ਜੀ, ਪਹੁੰਚ ਚੁੱਕੇ ਆ ਆਪਾਂ ਆਪਣੇ ਬਟਾਲਾ ਸ਼ਹਿਰ। jai shri bawa lal ji. ਲੋ ਜੀ, ਸਾਰੇ ਸੰਗਤਾਂ ਉਤਰਦੀਆਂ ਪਈਆਂ। ਸੋ ਜਿੱਥੋਂ ਬੱਸ ਗਈ ਸੀ ਤੇ ਉੱਥੋਂ ਆਪਾਂ ਹੁਣ ਆ ਲੋਕ ਆਪਾਂ ਇੱਥੇ ਸਮਾਪਤ ਕਰਦੇ ਆ। ਸੋ ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ, ਜੇ ਨਵੇਂ ਹੋ ਚੈਨਲ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰ ਦਿਓ।
ਵੀਡੀਓ 'ਚ।
ਸਾਡੇ ਘਰ।